ਅਨੁਸਾਰ ਨੂੰ ਪਤਾ ਹੈ ਕਿ ਕੱਲ ਇੱਕ ਕਾਫੀ ਮੁੱਦਾ 올ਓਵਰ ਚੱਲ ਰਿਹਾ ਸੀਗਾ ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ ਜਿਹਦਾ ਇਨਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੌਰ ਕਮਲਾ ਕੌਰ ਪਾਪੀ ਉਹਦੇ ਰਿਗਾਰਡਿੰਗ ਜਿਹੜਾ ਸੀ ਐਫਆਈਆਰ ਦਰਜ ਕੀਤਾ ਸੀ ਉਹਦੇ ਹੀ ਡੀਟੇਲਸ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:30 7:00 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੇ ਜਰਿਸਡਿਕਸ਼ਨ ਤੋਂ ਪੈਂਦਾ ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ ਪੀਵੀ ਪੀਵੀ 10 ਐਫ ਡਬਲ 9179 ਈਓਨ ਗੱਡੀ ਉਹਦੇ 'ਚ ਇੱਕ ਲੇਡੀ ਦੀ ਡੈਡ ਬੋਡੀ ਹੈ ਔਰ ਉਹਦੀ ਡੈਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ ਬੜੀ ਫਾਉਲ ਸਮੈਲ ਆ ਰਹੀ ਹੈ ਤੇ ਇਮੀਡੀਏਟਲੀ ਐਸਐਚਓ ਕੈਂਟ ਟੀਐਸਪੀ ਸਿਟੀ 2 ਜਿਹੜੇ ਪੀਐਸਪੀ ਫੋਰੈਂਸਿਕ ਮਨਜੀਤ ਸਿੰਘ ਆ ਉਹਨਾਂ ਕੋਲ ਇਸ ਟਾਈਮ ਚਾਰਜ ਹੈ ਐਸਪੀ ਸਿਟੀ ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕਰਾਇਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ ਤੇ ਇਨੀਸ਼ੀਅਲੀ ਸਿੰਸ ਦ ਬੋਡੀ ਵਾਸ ਅਨ ਆਈਡੈਂਟੀਫਾਈਡ ਤਾਂ ਬੋਡੀ ਨੂੰ ਸਿਵਲ ਹਸਪੀਟਲ ਮੋਰਚਰੀਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ ਤੇ ਨੈਕਸਟ ਸਟੇਜ ਜਿਹੜੀ ਉਹਦੀ ਬਾਡੀ ਦੇ ਪਛਾਣ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਰੀਜਾ ਦੇਵੀ ਉਹਨਾਂ ਵੱਲੋਂ ਬਾਡੀ ਨੂੰ شناخت ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੀ ਥੇ ਜਿਹੜੀ ਇਹ ਕੰਚਨ ਕੁਮਾਰੀ ਹੈ ਇਹ ਇੰਸਟਾ ਤੇ ਦੇ ਕਾਫੀ ਸਾਰੇ ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕਤ ਵਕਤ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸ ਇਸੇ ਤੇ ਉੱਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨਾਂ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸਿਗੇ ਜਿਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਬਟਿੰਡਾ ਚ ਕਿਸੇ ਸ਼ੋਰੂਮਸ ਤੇ ਪ੍ਰੋਮੋਸ਼ਨ ਲਈ ਇਹਨੂੰ ਬੁਲਾਣਾ ਬਟ that day ਉਹ ਕਰਨੀ ਸੀਗੇ ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਟਿੰਡਾ ਕੇ ਪ੍ਰੋਮੋਸ਼ਨ ਕਰੋ देन ਇਵੈਂਚੁਅਲੀ ਸ਼ੀ ਅਗਰੀਡ ਤੇ ਉਸਨੇ ਜਿਹੜਾ ਅਮਰਿਤਪਾਲ ਹੈ ਅ ਅਮਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਬਤਨ ਤੋਂ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੇ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ ਉਛੇ ਦੀ ਹਿਊਮਨ ਐਂਡ ਤੋਂ ਲੁਧਿਆਣਾ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੌਰਾਨੀ ਤਫਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਕਰ ਗਿਆ ਸੀ ਪਰ ਬਾਅਦ ਚੋ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰੋਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੁਰਕੋਟਾਲੀ ਵਾਲਾ ਚੌਕ ਪਿੰਡ ਮਹਿਰੋ ਜ਼ਿਲ੍ਹਾ ਮੋਗੇ ਦਾ ਰੈਂਡ ਵਾਲਾ ਹੈ ਤੇ ਇੱਕ ਨਿਮਰਤਜੀਤ ਸਿੰਘ ਫਾਸੀ ਪੱਟੀ ਰੋਡ ਹਰੀਕੇ ਪਤਣ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹਦੇ ਨਾਮ ਲੁਧਿਆਣੇ ਫਾਲੋ ਕਰਾ ਕੇ ਪਠਿੰਡਾ ਵੱਲ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਨ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗੈਰਾਜ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਇਹਨਾਂ ਨੇ ਸ਼ਮਸ਼ਾਨ ਜਗ੍ਹਾ ਆਪਣੇ ਪੂਚੋ ਦੇ ਏਰੀਆ 'ਚ ਲੈ ਜਾ ਕੇ ਇਹਦੇ ਗਲੇ 'ਤੇ ਫਾਹਾ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬਾਡੀ ਨੂੰ ਪਿੱਛੇ ਸਿਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉਥੇ ਉਹਨਾਂ ਨੇ ਗੱਡੀ ਲਾਤੀ बिकॉज ਦੇ ਥੋਟ ਕਿ ਜੇ ਰੋਡ ਤੇ ਛੱਟਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ ਕਲੂਜ਼ ਵਿਲ ਰੀਚ ਟੂ them ਸੋ ਇਸ ਪਲੈਨਿੰਗ ਦੇ ਤਹਿਤ ਨਾਨੀ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਫਰਾਰ ਹੋ ਗਏ ਤੇ ਯੂজিং ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਫੋਰਟ ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜਿਹੜੇ ਨਿਮਰਜਿਤ ਔਰ ਜਸਪ੍ਰੀਤ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਡਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਨਾਦਾ ਹੋਰ ਇਹਦੇ ਚ ਐਂਗਲ ਸਿਕਰ ਔਰ ਜਿਹੜਾ ਇਹਦਾ ਚ ਕਨਸਪੀਰੇਟਰ ਹੈ ਅੰਮ੍ਰਿਤਪਾਲ ਮੈਰੋ ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰਟੀ ਮਲਾਈਆਂ ਹੋਈਆਂ ਸੋ ਥੈਟ ਇਹ ਪੂਰਾ ਸਰਕਲ ਕੰਪਲੀਟ ਹੋ ਤੇ ਹੁਣ ਤੱਕ ਦੀ ਤਫਤੀਸ਼ ਸੇ ਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਆਂ ਦੇ ਵਰ ਡੂਇੰਗ ਅ ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਇਹ ਪਿੱਛੋ ਇੱਕ ਕੰਸਰਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ ਥੈਮ ਕਿ ਬਹੁਤ ਹੀ ਵਲਗਰ ਵੀਡੀਓਸ ਫੰਦੀ ਸੀ ਤੇ ਸਾਡਾ ਅਗੇ ਦਾ ਯੂਥ ਖਰਾਬ ਹੋ ਰਿਹਾ ਸੋ ਇਸ ਕਰਕੇ ਅਸੀਂ ਨਾਲੋਂ ਪਹਿਲਾਂ ਵੀ ਜਿਹੜਾ ਅਮਰਿਤਪਾਲੇ ਰੋਕਦਾ ਸੀਗਾ ਪਰ ਇਹ ਨਹੀਂ ਹੱਟੀ ਸੋ ਅਕੋਰਡਿੰਗ ਟੂ ਥੇਮ ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਇਹ ਸਾਰਾ ਪਲਾਨ ਕੀਤਾ ਦੈਟ ਇਜ਼ ਹਾਊ ਥੇ ਪਲਾਨਡ ਥਿਸ ਹੋਲ ਕਨਸਪੀਰੇਸੀ ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਹਨੂੰ ਮਰਡਰ ਕਰ ਇਹਦੇ ਪਾਸੇ ਸਬੂਤ ਕੀ ਬਣੇਗੇ ਮੈਂ ਕਪ ਮੈਂ ਮੰਨਦਾ ਹਾਂ ਕਿ ਇਹਨਾਂ ਦੋਨਾਂ ਦੀ ਡੀਟੇਲਸ ਹੈ ਜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਨਜੀਤ ਦਾ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ 23 ਸਾਲ ਦਾ ਹੈ ਤੇ ਨਿਮਰਨਜੀਤ ਦਾ ਅਮਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ ਮੁਕੱਦਮਾ ਨੰਬਰ 121/2021 ਇਹ ਥਾਣਾ ਧਨੋਲਾ ਜ਼ਿਲ੍ਹਾ ਬਰਨਾਲਾ ਵਿੱਚ ਦਰਜ ਹੈ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾ ਦੇ 뮤직 ਪ੍ਰੋਡਿਊਸਰ ਨੂੰ ਉਹਨਾਂ ਨੇ ਬਲੀਵ ਕੀਤਾ ਸੀ ਕਿ ਉਹ ਬੜੀ ਬਲਗਰੀਆ ਕੁਝ ਇਦਾਂ ਦੀ ਵੀਡੀਓਜ਼ ਬਣਾਉਂਦਾ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 323 44 506 148 149 थाना तणौला ਤੇ ਅੰਮ੍ਰਿਤਪਾਲ ਤੇ ਹੋਰ ਅੰਮ੍ਰਿਤਸਰ ਚ ਵੀ E ਡਿਵੀਜ਼ਨ ਥਾਣੇ ਚ 2020 ਚ ਐਫ ਆਈ ਆਰ ਨੰਬਰ 5 ਦਰਜ ਅੰਡਰ ਸੈਕਸ਼ਨ 307 ਤੋਂ 434 22 353 186 ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ ਆਈ ਪਿੰਗ ਸਟੈਚੂਜ਼ ਵਗੈਰਾ ਨੂੰ ਡਿਮੋਲਿਸ਼ ਕੀਤਾ ਸੀ ਤਾਂ ਮੈਂ ਕੁਝ ਰਿਪੋਰਟ ਕੀਤੀ ਕਿ ਕੇਓ ਜੇ ਤੁਹਾਨੂੰ ਲੱਗਦਾ ਹੈ ਪੁਲਿਸ ਦਾ ਡੋਟੀ ਲੱਗ ਹੋਈ ਹੈ ਇਸ ਤਰ੍ਹਾਂ ਦੀ ਬਾਤਾਂ ਕਰਨਾ ਉਹਦਾ ਪਾਰਕਿੰਗ ਚ ਸਾਂਝਾ ਕਰੀਦਾ ਦੇਖੋ ਜੀ ਸਿਕਿਉਰਿਟੀ ਲਾ ਬਸ ਤਾਂ ਵੀਲ ਫਿਗਰ ਆਊਟ ਲੇਟਰ ਬਟ ਜੋ ਹਲੇ ਤੱਕ ਦੀ ਤਫਤੀਸ਼ ਚ ਪਤਾ ਲੱਗਾ ਹੈ ਕਿ ਇਹਨਾਂ ਨੇ ਉੱਥੋਂ ਲਿਆ ਕੇ ਜੋ ਉਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇਨਟਾਈਜ਼ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ ਸੋ ਰੈਸਟ ਰਿਗਾਰਡਿੰਗ ਦਿਸ ਜਿਹੜਾ ਲੜਕਾ ਗੱਡੀ ਦੇ ਕੇ ਆਇਆ ਜਿਹੜਾ ਜਸਪੀਤ ਹੈ ਨਿਮਰ ਜੀ ਦੇਖੋ ਇਹਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕੋਰਪਿਓ ਜਿਹੜੀ ਐਨ ਸਕੋਰਪੀਓ ਸੀਗੀ ਉਹ ਪਹਿਲਾਂ ਇਹ ਜਦੋਂ ਲੁਧਿਆਣੇ ਗਿਆ ਉਸ ਗੱਟੀ ਚ ਗਿਆ ਤੇ ਇਨ ਬਿਟਵੀਨ ਦੇ ਹੈਵ ਬੀਨ ਚੇਂਜਿੰਗ ਕਾਰਸ اور ਜਦੋਂ ਉਹਨੇ ਕ੍ਰਾਈਮ ਕਰ ਦਿੱਤਾ ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ ਉਹ ਉਹਨੂੰ ਆਦੇਸ਼ ਦੀ ਪਾਰਕਿੰਗ ਚ ਜੱਡੀ ਚ ਲਾ ਕੇ ਛੱਡ ਗਿਆ ਹੈ ਲੁਧਿਆਣੇ ਤੋਂ ਇਹ ਆਈ ਸੀ ਨਾ ਕੁਇਦਾਰ ਜੀ ਇਹ ਤਾਂ ਇਕੱਲੀ ਆਈ ਸੀਗੀ ਬਟ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀ ਕਿਉਂਕਿ ਸ਼ੀ ਵਾਸ ਨਾਟ ਅਵੇਅਰ ਆਫ ਬਠਿੰਡਾ ਏਰੀਆ ਤਾਂ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ થી ਉਹਦੀ ਨਾਲ ਨਾਲ ਆਏ ਇਹ ਜੀ ਅੰਮ੍ਰਿਤਪਾਲ ਮਹਿਰੋਈ ਹੈ ਜੋ ਇਹਦੀ ਮਦਰ ਨੇ ਸਾਨੂੰ ਬਿਆਨ ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ ਫਿਰ ਉਹਨੇ ਉਹਦੀ ਆਇਡੈਂਟੀਫਾਈ ਵੀ ਕੀਤਾ ਬਟ ਸ਼ੀ ਹੈ ਸੈਟਡ ਉਨੇ ਨੂੰ ਕਿਹਾ ਕਿ ਸਾਨੂੰ ਕਿਸੇ ਗੱਡੀਆਂ ਤੇ ਪ੍ਰੋਮੋਸ਼ਨ ਲਈ ਤੁਹਾਨੂੰ ਲੈ ਕੇ ਜਾਣਾ ਸੋ ਅਮ੍ਰਿਤਵਾਲ ਮਹਿਰੋ ਵਾਸ ਦ ਫਰਸਟ ਪਰਸਨ ਜਿਹਨੇ ਕੰਟੈਕਟ ਕੀਤਾ ਅ ਹਾਂਜੀ ਨਿਹੰਗਵਾਨੀ ਜੀ ਰਹਿੰਦੇ ਬਟ ਐਸ ਯੂ ਮਾਈਟ ਹੈਵ ਆਲਸੋ ਸੀਨ ਕਿ ਉਸ ਟਾਈਮ ਦੇ ਵਰ ਵੇਅਰਿੰਗ ਨੋਰਮਲ ਕਲੋਸ ਅਮ੍ਰਿਤਪਾਲ ਜੀ ਹੁਣ ਤਾਂ ਮੈਂ ਵੀ ਇਹ ਜੋ ਹੁਣ ਤੱਕ ਦੇਖਿਆ ਹੈ ਜੋ ਇਹਦੇ ਤੇ ਐਫ ਆਈ ਆਰਸ ਵੀ ਹੈ ਦੇ ਆਰ ਡੂਇੰਗ ਅਰ ਓਨ ਮੋਡਲ ਪੁਲਿਸਿੰਗ ਤੇ ਮੈਂ ਇਸ ਕੇਸ ਤੋਂ ਵੀ ਦੇ ਆ ਰਹੀ ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹੁੰਦੀ ਸੀ ਤੇ ਅਸੀਂ ਇਹਨੂੰ ਸਮਝਾਇਆ ਇਹ ਨਹੀਂ ਹਟੇ ਤੇ ਪਿਛਲੇ ਕੇਸਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ ਹਾਂਜੀ ਅਮਰਿਤਪਾਲ ਮਾਲ ਖੂਦ ਹੈ ਨਹੀਂ ਜੀ ਇਹ ਇਹ ਬੰਦੇ ਦਾ ਨਾਮ ਅਮਰਿਤਪਾਲ ਹੈ ਬਟ ਹੀ ਇਜ਼ ਅ ਡਿਫਰੈਂਟ ਐਂਟੀਟੀ ਸੀ ਹਲੇ ਤੱਕ ਤਾਂ ਸਾਨੂੰ ਨਹੀਂ ਪਤਾ ਬਟ ਇਹ ਡਿਫਰੈਂਟ ਅਮਰਿਤਪਾਲ ਹੈ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆ ਰਹੀ ਹੈ ਜੋ ਮੁਖਰਬਦਾਸ ਰੇ ਖੁਦ ਨੇ ਕੁਸ਼ਿੰਦਰ ਸਿੰਘ ਦਾ ਨਾਮ ਲਾ ਦਿੱਤਾ ਹੈ ਕਿ ਮੋਰਟੀ ਮਰੂਗੀ ਇਸ ਤਰੀਕੇ ਦੀ ਜਿਹਨਾਂ ਵਾਲੀ ਪਾਸ ਜੀ ਇਸ ਕੇਸ 'ਚ ਹੁਣ ਤੱਕ ਤਾਂ ਜਿਹੜੇ ਬੰਦਿਆਂ ਨੇ ਮੇਲੀ ਦੋਸੋ ਹੋ ਮਰਡਰਡ ਹਨ ਥੀਸ ਟੂ ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਹੁਣ ਤੱਕ ਦੀ ਤਫਤੀਸ਼ ਚ ਆਇਆ ਕਿ ਇਨੀਸ਼ੀਅਲੀ ਅਮਰਿਤਪਾਲ

जो हम अभी तक की तफ्तीश फीस पता चला है कि ये कमल कमला को और भाभी लिख के हमारा जो रिलीजन है उसको भी बदनाम कर रही है हाँ सो इनका कहना का कहने का यही मतलब है देखो जी जो फुटेज है वो काफी अर्ली मॉर्निंग है मे बी दैट हेज ऑल्सो लेट देम टू द ट्रैप क्यों आइडेंटिफाई हो गए तो हमारी भी जितने भी और भी है तो स्टार तो तो भी कुछ ये बताया कि जैसे सूची दो ने डाउन और अधिक मार्केटिंग शुरू कर वो बट अभी वो असिता जी कल रात को उन्होंने ऑलरेडी अरेस्ट कर लिया था मतलब पहले वन एट टाइम कल है जरा हम सब बात करेंगे प्रमोशन आते है और एकव से कैरी जो बंद ਦੇਖੋ ਜੀ ਇਹਨਾਂ ਦੀ ਜਿਹੜੀ ਪੁਰਾਣੀ ਜੀ ਇੰਟਰੈਕਸ਼ਨ ਹੁਣ ਤੱਕ ਪਤਾ ਲੱਗੀ ਹੈਗੀ ਅਮਰਿਤਪਾਲ ਜਿਹੜਾ ਕਿਹੜੇ ਪਿੰਡ ਦਾ ਹੈ ਮੈਰੋ ਇਹਨੇ ਉਹਨੂੰ ਪਹਿਲਾਂ ਵੀ ਕਿਹਾ ਸੀਗਾ ਤੁਸੀਂ ਇਹਦਾ ਜੀ ਅਕਾਊਂਟ ਦੇਖੋ ਹੀ ਇਸ ਡੂਇੰਗ ਆਲ ਥੀਸ ਥਿੰਗਸ ਸੋ ਹੀ ਇਹ ਜਿਹੜੇ ਮੁੰਡੇ ਫੜੇ ਦੱਸਦੇ ਕਿ ਪਹਿਲਾਂ ਵੀ ਇਹਨੇ ਕਿਹਾ ਸੀ ਵੀ ਤੂੰ ਇਹ ਆਪਣੇ ਇਸ ਤਰ੍ਹਾਂ ਦੇ ਵੀਡੀਓਸ ਨਾ ਆਪ ਆਪਣਾ ਅਕਾਊਂਟ ਡਿਲੀਟ ਕਰ ਦੇ ਬਟ ਜੋ ਗੱਲ ਇਹਨਾਂ ਦੀ ਨਵੀਂ ਬਣੀ ਸੋ ਦੇ ਹੈਸ਼ ਥਿਸ ਕਾਂਸਪੀਰੇਸੀ ਕਿ ਕਿਸੇ ਤਰ੍ਹਾਂ ਇਹਨੂੰ ਅਲਿਓਰ ਕਰਕੇ इतने लेके आइए और ऑब्वियसली क्रिमिनल कॉन्स्पिरेसी तो टाई तो हुई ना मैडम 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 मैं ऐसे बच्चे ये भी आया कि बीच गड्डी ठीक करवाना है इसी की थे कौन तो गड्डी ठीक करवाई है कि नहीं किसी और तो अपना दिस इज टू मेरा फैसला लेकिन वो तो पता लगे कि गड्डी ठीक करवाना है इसी की लेकिन इसने आता है जो ਉਹ ਜੀ ਇਨੀਸ਼ੀਅਲੀ ਇਨੀਸ਼ੀਅਲੀ ਜਿਸ ਗੱਲ ਕਰਕੇ ਉਹ ਮੰਨੀ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਜੋ ਡੀਲ ਹੋਈ ਕਿਉਂਕਿ ਉਹਦੀ ਗੱਡੀ ਉਹਨਾਂ ਨੇ ਕਿਹਾ ਕਿ ਤੇਰੀ ਗੱਡੀ ਵੀ ਥੋੜੀ ਬਹੁਤ ਠੀਕ ਕਰਾ ਦਾਂਗੇ ਬਟ ਯਸ ਦੀ ਇੰਟਰਨਲ ਥਿੰਗਸ ਉਹਨੂੰ ਐਂਟਾਈਸ ਇਸੇ ਕਰਕੇ ਕੀਤਾ ਸੀਗਾ ਵੀ ਪ੍ਰੋਮੋਸ਼ਨ ਦੇ ਬਹਾਨੇ ਇੱਥੇ ਲੈ ਕੇ ਆਈਏ ਫਿਰ ਇਹਨਾਂ ਦੀ ਜੋ ਆਪਸ ਦੀ ਗੱਲਬਾਤ ਹੈ ਉਹ ਅਸੀਂ ਤਫਤੀਸ਼ ਦੇ ਸਾਹਮਣੇ ਲੈ ਕੇ ਆਉਂਦੇ ਹਾਂ ਆਪਨੇ ਕੋਈ ਗੱਲ ਗਾੜੀ ਵਰਕਸ਼ਾਪ ਦਾ ਦਾਦਾ ਦਾ ਦੂਸਰਾ ਸਵਾਲ ਹੈ ਇਸ ਦਾ ਉਹ ਮਾਰਿਆ ਇਸ ਤਰ੍ਹਾਂ ਏ ਜੀ ਵਰਕਸ਼ਾਪ ਬਠਿੰਡਾ ਜ਼ਿਲ੍ਹੇ ਚ ਹੈ ਮੇਰੇ ਲਈ ਬਠਿੰਡਾ ਮੀਨਸ ਡਿਸਟ੍ਰਿਕਟ ਮੈਂ ਕੋਈ ਪੁੱਛੋ ਉਸ ਤਰ੍ਹਾਂ ਨਹੀਂ ਕਹਿ ਰਹੀ ਤੇ ਇਹਨੂੰ ਮਾਰਿਆ ਗਿਆ ਜਿਹੜਾ ਜਸਪ੍ਰੀਤ ਹੈ ਕਿਉਂਕਿ ਇਹ ਨਿਹੰਗ ਪਾਣੇ ਚ ਰਹਿੰਦੇ ਉਸ ਦਿਨ ਦੇ ਉਹ ਵੇਅਰਿੰਗ ਸਿਵਲ ਕਪੜੇ ਪਰ ਉਹਨੇ ਆਪਣੀ ਸ਼ਰਟ ਦੇ ਥੱਲੇ ਇੱਕ ਕੀਵਰਡ ਜੀ ਕਮਰ ਕਸਾ ਬੰਨਿਆ ਹੋਇਆ ਸੀ ਤੇ ਜਦੋਂ ਉਹਦੀ ਗੱਡੀ 'ਚ ਇਹਨਾਂ ਦੀ ਆਰਗੂਮੈਂਟ ਇਹਨਾਂ ਗੱਲਾਂ ਤੇ ਸ਼ੁਰੂ ਹੋਈ ਤੇ ਉਹਨੇ ਉਹਨੂੰ ਖੋਲ ਕੇ ਉਹਦੇ ਗੱਲੇ ਚ ਫਹਾ ਲਾ ਕੇ ਉਹਦੇ ਨਾਲ ਇਹਦਾ ਗੱਲਾ ਖੁੱਟਿਆ ਇਹਦੇ ਨਾਲ ਇੱਕ ਹੋਰ ਗੱਡੀ ਮਲ ਗਿਆ ਜੀ ਹਾਂਜੀ ਗੱਡੀ 'ਚ ਲੜਕੀ ਦੀ ਗੱਡੀ 'ਚ ਹੀ ਹੋਇਆ ਲੜਕੀ ਦੀ ਗੱਡੀ 'ਚ ਇਸ ਸਕੋਰਪਿਓ ਗੱਡੀ ਦੇ ਵਿੱਚ ਸੀਗੇ ਜੀ ਜਦੋਂ ਇਹਨਾਂ ਨੇ ਮਰਡਰ ਕੀਤਾ ਸੀ ਲੜਕੀ ਦੀ ਗੱਡੀ 'ਚ ਸੀ ਬਟ ਇਨੀਸ਼ੀਅਲੀ ਦੇ ਹੈਡ ਗੋਨ ਇਨ ਦ ਲੋਨ ਸਕੋਰਪਿਓ ਫਿਰ ਇੱਥੇ ਆ ਕੇ ਕੁਝ ਕੁਝ ਤਰੀਕੇ ਨਾਲ ਕਦੇ ਉਹਦੀ ਗੱਡੀ 'ਚ ਬੈਠੇ ਇਸ ਤਰ੍ਹਾਂ ਚੇਂਜ ਹੁੰਦਾ ਹੈ ਇਹ ਦੋਸ਼ੀਆਂ ਦੇ ਨਾਲ ਜਿਹੜੀ ਗੱਡੀ ਚਾਏ ਸੀਗੇ ਐਸ ਸਕੋਰਪੀਓ ਉਹ ਵੀ ਬਰਾਮਦ ਹੋ ਗਈ ਆ ਔਰ ਜਿਹੜੀ ਗੱਡੀ ਲੜਕੀ ਦੀ ਸੀ ਉਹ ਤਾਂ ਉਸਦੇ ਨਾਲ ਆਦੇਸ਼ ਸੀ ਪਾਰਕਿੰਗ 'ਚ ਮਿਲੀ ਦਿੱਤੀ। ਜੀ ਜੋ ਦੀ ਮਦਰ ਨੇ ਵੀ ਕਿਹਾ ਕਿ ਪਹਿਲਾਂ ਵੀ ਇਹ ਕੋਈ ਨਾ ਕੋਈ ਪ੍ਰੋਮੋਸ਼ਨਸ ਲਈ ਵਕ-ਵਕ ਜਗ੍ਹਾ ਜਾਂਦੀ ਸੀਗੀ ਸੋ ਦੈਟ ਇਜ਼ ਅਸ ਪਰ ਦਾ ਵਰਜ਼ਨ ਆਫ ਦਾ ਪੈਰੈਂਟਸ। ਕੀ ਕਤਲ ਜੋ ਇੱਥੇ ਹੋਇਆ ਮੈਂ ਤਾਂ ਉਹਦਾ ਹੀ ਤੁਹਾਨੂੰ ਦੱਸ ਸਕਦਾ ਅਰੇਸਟ ਜੀ ਇਹਨਾਂ ਨੂੰ ਪੁੱਛੋ ਦੇ ਏਰੀਆ ਚ ਕੀਤਾ ਗਿਆ ਹੈ ਰਾਤੀ 1 ਵਜੇ ਦੇ ਕਰੀਬ ਲੜਕੀ ਦਾ ਮੋਬਾਈਲ ਜੀ ਹਲੇ ਨਹੀਂ ਬਰਾਮਦ ਹੋਇਆ ਬਟ ਅਸੀਂ 201 ਜਿਹੜਾ ਡਿਸਟਰਕਸ਼ਨ ਆਫ ਐਵੀਡੈਂਸ ਹੁੰਦਾ ਹੈ ਉਹ ਆਲਰੇਡੀ ਸੈਕਸ਼ਨ ਐਫ ਆਈ ਆਰ ਚ ਲਾਇਆ ਹੋਇਆ ਹੈ ਉਹਨੇ ਪਾਰਕਿੰਗ ਦੇ ਖਾਤੇ ਕਿਤੇ ਦੇਖਣਾ ਰਿਪੋਰਟ ਜੀ ਕੀਤਾ ਪਾਰਕਿੰਗ ਦੀ ਜੀ ਸਾਨੂੰ 11 ਸ਼ਾਮ ਨੂੰ ਇਨਫੋਰਮੇਸ਼ਨ ਆਈ ਹੈ ਤੋਂ ਇੱਕ ਦਿਨ ਤੋਂ ਪੂਰਾ ਰਹੀ ਇੱਕ ਤਾਂ ਸਵਾਲ ਹੈ ਮਰਡਰ ਨੋ 9 10 ਮਰਡਰ ਜੀ 9 ਔਰ 10 ਦੇ ਤੁਸੀਂ ਦਰਮਿਆਨਾ ਹੀ ਕਹਿ ਸਕਦੇ ਹੋ ਬਿਕੋਜ਼ ਉਹਨੂੰ ਨੌਂ ਨੂੰ ਤਾਂ ਲਿਆ ਸੀਗੇ ਪੈਰੋਂ ਚੱਲ ਪਏ ਸੀਗੇ 10 ਹੀ ਕਹਿ ਸਕਦੇ ਹੋ ਤੁਸੀਂ ਬੰਦ ਅਦੇ ਦੇ ਖਿਲਾਫ ਦੇ ਪੈਰੋਂ ਵਿੱਚ ਜਾਂ ਕੰਪਲੇਟ ਕਮਪਲੇਟ ਨਾਲ ਕਿ ਥੋੜੇ ਪਿਛਲੇ ਸਾਡੇ ਦੇਖੋ ਜੀ ਇਹ ਨਾ ਤਾਂ ਲੜਕੀ ਸਾਡੇ ਜ਼ਿਲ੍ਹੇ ਦੀ ਹੈ ਨਾ ਅਕਿਊਜ਼ ਸਾਡੇ ਜ਼ਿਲ੍ਹੇ ਦੇ ਆ ਤਿੰਨੋਂ ਸੋ ਸਾਡੇ ਕੋਲ ਤਾਂ ਕੋਈ ਕੰਪਲੇਂਟ ਨਹੀਂ ਹੈ ਮੈਡਮ ਮੈਡਮ ਜੀ midnight midnight, midnight. midnight. Yeah. Yeah.